ਅੱਗੇ ਚਾਰ ਕਿਲੋ ਖੜੀਦਾ ਸੀ ਪਿਆਜ਼, ਹੁਣ ਤਿੰਨ ਕਿਲੋ ਮਿਲ ਰਿਹਾ ਆ। ਹਰ ਸਬਜ਼ੀ ਦੇ ਵਿੱਚ ਜਿਹੜਾ ਰੇਟ 'ਚ ਫਰਕ ਆ।
ਫਰਕ ਸਰ ਲੋਕਾਂ ਨੇ ਆਪ ਹੀ ਵਧਾਤਾ ਵਾ ਕਾਹਲੀ ਪਾ ਪਾ ਕੇ, ਕਿ ਜਿੱਦਾਂ ਕੁਝ ਮਿਲਣਾ ਹੀ ਨਹੀਂ ਹੈ ਖਾਣ ਨੂੰ। ਮੰਡੀ ਆ ਸਵੇਰੇ ਪੈਰ ਰੱਖਣ ਦੀ ਜਗ੍ਹਾ ਨਹੀਂ। ਡਿਮਾਂਡ ਰੇਜ਼ ਹੋਈ ਆ, ਪ੍ਰਾਈਸ ਤਾਂ ਆਟੋਮੈਟਿਕਲੀ ਰੇਜ਼ ਹੋਣਾ ਵਾ, ਉਹ ਰੇਜ਼ ਹੋ ਗਿਆ।
ਬਿਲਕੁਲ।
ਪੰਜ ਕਿਲੋ, ਇੱਕ ਕਿਲੋ, ਦੋ ਕਿਲੋ ਖੜਦੇ ਸੀ, ਉਹ ਵੀਹ ਵੀਹ ਕਿਲੋ ਤੋੜੇ ਹੀ ਲੈਣ ਪਏ ਆ, ਦੋ ਦੋ ਤੋੜੇ ਲੈ ਗਏ ਆ।
ਕਾਰਨ ਕੀ, ਉਹਨਾਂ ਦੇ ਮਨ 'ਚ ਡਰ ਹੈ ਐਵੇਂ?
ਹਾਂਜੀ ਹਾਂਜੀ, ਸ਼ੋਰਟਸ ਮੰਡੀ ਹੋ ਗਈ ਨਾ ਉਹਦੇ ਕਰਕੇ।
ਭਾਰਤ ਪਾਕਿਸਤਾਨ ਦੇ ਵਿੱਚ ਚੱਲ ਰਹੇ ਤਣਾਅ ਦੇ ਚੱਲਦਿਆਂ ਔਰ ਜੰਗ ਵਰਗੇ ਹਾਲਾਤ ਬਣਦੇ ਦੇਖਦਿਆਂ ਇੱਕ ਹੋਰ ਮਾਰ ਜਿਹੜੀ ਆ ਉਹ ਆਮ ਲੋਕਾਂ ਨੂੰ ਪੈਂਦੀ ਦਿਖਾਈ ਦੇ ਰਹੀ ਹੈ ਔਰ ਇਹ ਇਹ ਮਾਰ ਹੈ ਮਹਿੰਗਾਈ ਦੀ। ਔਰ ਤੁਸੀਂ ਇਸ ਦੇਖ ਸਕਦੇ ਹੋ ਕਿ ਅਸੀਂ ਇਸ ਵਕਤ ਖੜੇ ਹਾਂ ਜ਼ਿਲ੍ਹੇ Gurdaspur ਦੀ ਦਾਣਾ ਮੰਡੀ ਦੇ ਵਿੱਚ ਔਰ ਜਿੱਥੇ ਕਿ ਇਹ ਸਬਜ਼ੀ ਮੰਡੀ ਹੈ ਔਰ ਜਿਸ ਸਬਜ਼ੀ ਮੰਡੀ ਦੇ ਵਿੱਚ ਅਸੀਂ ਖੜੇ ਹਾਂ ਔਰ ਇੱਥੇ ਲੋਕਾਂ ਨੂੰ ਅਸੀਂ ਦੱਸਾਂਗੇ ਕਿਉਂਕਿ ਇੱਕ ਵਾਰੀ ਫੇਰ ਸਬਜ਼ੀਆਂ ਦੇ ਭਾਅ ਜਿਹੜੇ ਨੇ ਅਸਮਾਨੀ ਚੜ੍ਹਦੇ ਹੋਏ ਦਿਖਾਈ ਦੇ ਰਹੇ ਨੇ। ਪਿਆਜ਼ ਜਿਹੜਾ ਹੈ ਉਹ ਹੰਝੂ ਵਹਾਉਂਦਾ ਹੋਇਆ ਦਿਖਾਈ ਦੇ ਰਿਹਾ ਔਰ ਇਸੇ ਤਰ੍ਹਾਂ ਹੀ ਸਬਜ਼ੀਆਂ ਜਿਹੜੀਆਂ ਨੇ ਉਹ ਵੀ ਮਹਿੰਗੀਆਂ ਹੁੰਦੀਆਂ ਜਿਹੜੀਆਂ ਨੇ ਉਹ ਦਿਖਾਈ ਦਿੱਤੀਆਂ ਨੇ। ਔਰ ਇੱਥੇ ਇਹ ਜਿਹੜੇ ਸਬਜ਼ੀ ਵਿਕਰੇਤਾ ਲੋਕ ਨੇ ਜਾਂ ਹੋਰ ਇੱਥੇ ਜਿਹੜੇ ਗ੍ਰਾਹਕ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਰਦਾਰ ਜੀ, ਤੁਸੀਂ ਇੱਥੇ ਅੱਜ ਆਏ ਹੋ ਮੰਡੀ ਦੇ ਵਿੱਚ, ਆਮ ਨਾਲੋਂ ਜਿਹੜੇ ਹੈ ਇਹ ਰੇਟ ਜਿਹੜੇ ਅੱਗੇ ਨਾਲੋਂ ਵਧੇ ਨੇ?
ਹਾਂ, ਬਿਲਕੁਲ ਵਧੇ ਆ ਜੀ। ਅੱਗੇ ਚਾਰ ਕਿਲੋ ਖੜੀਦਾ ਸੀ ਪਿਆਜ਼, ਹੁਣ ਤਿੰਨ ਕਿਲੋ ਮਿਲ ਰਿਹਾ ਆ। ਹਰ ਸਬਜ਼ੀ ਦੇ ਵਿੱਚ ਜਿਹੜਾ ਰੇਟ 'ਚ ਫਰਕ ਆ।
ਹਾਂ ਬਿਲਕੁਲ, ਇਸ ਨਾਲ ਬਜਟ ਦਾ ਵੀ ਆਪਣੀ ਜੇਬ ਦਾ ਬਜਟ ਵਿਗੜਦਾ ਹੋਏਗਾ।
ਨਹੀਂ, ਅਸੀਂ ਤਾਂ ਆਪਣਾ ਬਜਟ ਵੇਖ ਕੇ ਖੜ ਰਹੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ। ਅਫਵਾਹਾਂ ਜ਼ਿਆਦਾ ਨੇ, ਅਸਲੀਅਤ ਘੱਟ ਆ।
ਆ ਬਿਲਕੁਲ, ਅਫਵਾਹਾਂ ਤੋਂ ਬਚਣਾ ਚਾਹੀਦਾ ਹੈ। ਇੱਥੇ ਤਾਂ ਬ- ਬਜ਼ੁਰਗ ਆਂਟੀ ਵੀ ਇੱਥੇ ਮੌਜੂਦ ਨੇ। ਆਂਟੀ, ਆਮ ਕਿਉਂਕਿ ਗ੍ਰਹਿਣੀਆਂ ਦੇ ਸਿਰ ਦੇ ਉੱਤੇ ਸਾਰਾ ਜਿਹੜਾ ਘਰ ਦਾ ਬਜਟ ਚੱਲਦਾ ਹੈ, ਕੀ ਮੰਨਦੇ ਹੋ ਸਬਜ਼ੀਆਂ ਦੇ ਰੇਟਾਂ ਦੇ ਅੱਗੇ ਨਾਲੋਂ ਫਰਕ ਪਿਆ ਹੈ?
ਵੱਧ ਗਏ ਆ ਬੇਟੇ, ਵੱਧ ਗਏ ਆ। ਮਜਬੂਰੀ ਆ ਸਾਡੀ, ਅਸੀਂ ਖੜਨੇ ਆ, ਬੱਚਿਆਂ ਨੂੰ ਖਵਾਉਣੀਆਂ ਹੁੰਦੀਆਂ ਨੇ।
ਔਰ ਕੁਝ ਲੋਕ ਜਿਹੜੇ ਇਸ ਤਰ੍ਹਾਂ ਦੇ ਕਾਲਾਬਾਜ਼ਾਰੀ ਕਰਦੇ ਨੇ, ਉਹਨਾਂ ਦੇ ਉੱਤੇ ਨ- ਕਾਰਵਾਈ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਆ ਜ਼ਰੂਰ।
ਆ ਬਿਲਕੁਲ, ਜਿਹੜੇ ਲੋਕ ਜਿਹੜੇ ਕੋਈ ਐਸਦੇ ਇਹ ਸਟਾਕ ਕਰਦੇ ਨੇ ਜਾਂ ਕੋਈ ਕਾਲਾਬਾਜ਼ਾਰੀ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ, ਗ੍ਰਾਹਕਾਂ ਦਾ ਕਹਿਣਾ ਹੈ। ਔਰ ਸਬਜ਼ੀ ਵਿਕਰੇਤਾ ਨਾਲ ਵੀ ਗੱਲ ਕਰ ਲੈਂਦੇ ਹਾਂ। ਕਿਸ ਤਰ੍ਹਾਂ ਮੰਨਦੇ ਹੋ ਕਿ ਪਿਛਲੇ ਦਿਨਾਂ ਨਾਲੋਂ ਹੁਣ ਜਿਹੜੇ ਦਿਨ ਨੇ ਸਬਜ਼ੀ ਜਾਂ ਇੱਕ ਦੋ ਦਿਨਾਂ 'ਚ ਜਦੋਂ ਦਾ ਇਹ ਤਣਾਅ ਵਧਿਆ ਹੈ, ਉਸ ਤੋਂ ਬਾਅਦ ਸਬਜ਼ੀ ਦੇ ਜਾਂ ਫਲਾਂ ਦੇ ਰੇਟਾਂ ਦੇ ਵਿੱਚ ਫਰਕ ਪਿਆ ਹੈ?
ਫਰਕ ਸਰ ਲੋਕਾਂ ਨੇ ਆਪ ਹੀ ਵਧਾਤਾ ਵਾ ਕਾਹਲੀ ਪਾ ਪਾ ਕੇ, ਕਿ ਜਿੱਦਾਂ ਕੁਝ ਮਿਲਣਾ ਹੀ ਨਹੀਂ ਹੈ ਖਾਣ ਨੂੰ। ਮੰਡੀ ਆ ਸਵੇਰੇ ਪੈਰ ਰੱਖਣ ਦੀ ਜਗ੍ਹਾ ਨਹੀਂ ਸਰ, ਤੇ ਉਹਦੀ ਵਜ੍ਹਾ ਨਾਲ ਆੜ੍ਹਤੀਆਂ ਨੇ ਕੀ ਕੀਤਾ, ਜਿੱਥੇ ਰੇਟ ਵੀਹ ਰੁਪਈਏ ਸੀ ਉੱਥੇ ਚੌਵੀ ਕਰਤਾ, ਜਿੱਥੇ ਚੌਵੀ ਰੁਪਏ ਉੱਥੇ ਤੀਹ ਕਰਤਾ। ਮੇਨ ਰੌਲਾ ਆਲੂ ਪਿਆਜ਼ ਦਾ।
ਹੂੰ
ਲੋਕੀ ਤੋੜੇ ਦੇ ਤੋੜੇ ਕਢਾਈ ਜਾਣ ਡੇ ਆ, ਬੋਰੀ ਦੇ ਬੋਰੀ, ਵੀਹ ਕਿਲੋ ਪਾ ਦੇ, ਪੰਦਰਾਂ ਕਿਲੋ ਪਾ ਦੇ, ਜਿੱਦਾਂ ਮਤਲਬ ਕੁਝ ਮਿਲਣਾ ਹੀ ਨਹੀਂ ਹੈ ਬਾਅਦ ਚੋਂ ਖਾਣ ਲਈ। ਤਾਂ ਫਿਰ ਤਾਂ ਆਟੋਮੈਟਿਕਲੀ ਡਿਮਾਂਡ ਰੇਜ਼ ਹੋਈ ਆ, ਪ੍ਰਾਈਸ ਤਾਂ ਆਟੋਮੈਟਿਕਲੀ ਰੇਜ਼ ਹੋਣਾ ਵਾ, ਉਹ ਰੇਜ਼ ਹੋ ਗਿਆ।
ਬਿਲਕੁਲ।
ਤੇ ਹੁਣ ਅਮ, ਗਰੀਬ ਦਾ ਬੰਦਾ ਤਾਂ ਫਿਰ ਗਰੀਬ ਹੀ ਰਹਿ ਗਿਆ, ਲੈ ਤਾਂ ਫਿਰ ਅਮੀਰ ਨਹੀਂ ਜਾਣਾ।
ਆ ਬਿਲਕੁਲ।
ਇਹ ਚੀਜ਼ ਦਾ ਜਿਹੜੇ ਲੋਕੀ ਵਹਿਮ ਫੈਲਾਉਣ ਡੇ ਆ ਨਾ ਕਿ ਬੰਦ ਹੋ ਜਾਣਾ ਵਾ, ਮਿਲਣਾ ਹੀ ਕੱਖ ਨਹੀਂ ਆ, ਇਹ ਥੋੜ੍ਹਾ ਗੌਰਮੈਂਟ ਨੂੰ ਚਾਹੀਦਾ ਕਿ ਥੋੜ੍ਹਾ ਅਵੇਅਰਨੈਸ ਫੈਲਾਏ ਕਿ ਯਾਰ ਨਹੀਂ ਯਾਰ, ਇੱਦਾਂ ਨਹੀਂ ਹੋਣਾ ਚਾਹੀਦਾ।
ਆ ਬਿਲਕੁਲ। ਆ ਬਿਲਕੁਲ। ਹਾਂ, ਬਹੁਤ ਵੱਡਾ ਪੁਆਇੰਟ ਜਿਹੜਾ ਰੱਖਿਆ ਕਿ ਡਿਮਾਂਡ ਦੀ ਜਦੋਂ ਮੰਗ ਹੋਏਗੀ ਤਾਂ ਰੇਟ ਵਧੇਗਾ। ਔਰ ਲੋਕ ਜਿਹੜੇ ਨੇ ਉਹ ਅਫਵਾਹਾਂ ਦੇ ਵਿੱਚ ਆ ਕੇ ਜਦੋਂ ਜ਼ਿਆਦਾ ਤੋਂ ਜ਼ਿਆਦਾ ਮੰਗਣ ਕੇ ਡਿਮਾਂਡ ਕਰਦੇ ਨੇ, ਮੰਗ ਕਰਦੇ ਨੇ, ਤਾਂ ਕਿਤੇ ਨਾ ਕਿਤੇ ਕੁਝ ਅਜਿਹੇ ਲੋਕਾਂ ਨੂੰ ਮੌਕਾ ਮਿਲ ਜਾਂਦਾ ਹੈ ਕਿ ਉਹ ਆਪਣੇ ਜਿਹੜੇ ਰੇਟ ਹੈ ਉਹ ਉਸ ਨੂੰ ਵਾਧਾ ਕਰ ਲੈਂਦੇ ਨੇ। ਜਿਹੜੇ ਆੜ੍ਹਤੀਏ ਲੋਕ ਨੇ ਔਰ ਇਸ ਚੀਜ਼ ਦਾ ਫਾਇਦਾ ਚੁੱਕਦੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਵੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਅਜਿਹੀ ਮੰਗ ਵੀ ਇਹਨਾਂ ਵੱਲੋਂ ਕੀਤੀ ਗਈ। ਬਿਲਕੁਲ ਰੇਟਾਂ ਦਾ ਅੱਗੇ ਨਾਲੋਂ ਫਰਕ ਪੈ ਗਿਆ ਹੈ।
ਪਿਆਜ਼ ਸਰ।
ਕੀ ਕਾਰਨ ਮੰਨਦੇ ਹੋ, ਕੀ ਕੀ ਕਿਉਂ ਇਹ ਜਿਹੜਾ ਹੋਇਆ?
ਡਿਮਾਂਡ ਸਰ ਜ਼ਿਆਦਾ ਵੱਧ ਗਈ ਆ, ਤੇ ਜਿੱਦਾਂ ਕਿ ਲੋਕ ਜ਼ਿਆਦਾ, ਮਤਲਬ ਮੰਡੀ ਰਸ਼ ਵੱਧ ਗਿਆ, ਤੇ ਲੋਕੀ ਜਿਹਨੇ ਪੰਜ ਕਿਲੋ, ਇੱਕ ਕਿਲੋ, ਦੋ ਕਿਲੋ ਖੜਦੇ ਸੀ, ਉਹ ਵੀਹ ਵੀਹ ਕਿਲੋ ਤੋੜੇ ਹੀ ਲੈਣ ਪਏ ਆ, ਦੋ ਦੋ ਤੋੜੇ ਲੈ ਗਏ ਆ।
ਹੂੰ ਕਿਉਂ? ਹਾਂ, ਹੂੰ ਕਾਰਨ ਕੀ, ਉਹਨਾਂ ਦੇ ਮਨ 'ਚ ਡਰ ਹੈ ਐਵੇਂ?
ਹਾਂਜੀ ਹਾਂਜੀ, ਸ਼ੋਰਟਸ ਮੰਡੀ ਹੋ ਗਈ ਨਾ ਉਹਦੇ ਕਰਕੇ, ਤੇ ਤਾਂ ਕਰਕੇ ਫਿਰ ਰੇਟ ਵੱਧ ਗਏ ਆ।
ਹੂੰ ਆ ਕੁਝ ਲੋਕ ਜਿਹੜੇ ਨੇ ਇਹਦਾ ਫਾਇਦਾ ਚੁੱਕਣਾ ਚਾਹੁੰਦੇ ਨੇ।
ਕਰਿਆਨੇ ਦਾ ਵੀ ਇਹੋ, ਹਾਂਜੀ, ਫਾਇਦਾ ਤੇ ਚੁਕਾਉਂਦਾ ਹੀ ਹੈ ਸਰ, ਤੁਹਾਨੂੰ ਪਤਾ ਹੀ ਹੈ। ਕਰਿਆਨੇ ਦਾ ਵੀ ਇਹੋ ਹਾਲ ਹੋ ਗਿਆ, ਕਰਿਆਨੇ ਦਾ ਵੀ ਇਦਾਂ ਹੀ ਹੈ ਕਿ ਲੋਕੀ ਪੈ ਗਏ ਵਿਚਾਰੇ, ਟੁੱਟ ਗਏ।
ਹਾਂ
ਡਰਨ ਨੂੰ ਤੇ ਸਾਰਾ ਪੈਂਦਾ, ਹਰ ਹਰ ਕੋਈ ਪੈਂਦਾ।
ਆ ਬਿਲਕੁਲ, ਜਿਹੜਾ ਮਾਹੌਲ ਬਣਿਆ, ਜਿਹੜਾ ਤਣਾਅ ਦਾ ਮਾਹੌਲ ਬਣਿਆ ਦੋਵੇਂ ਦੇਸ਼ਾਂ 'ਚ, ਉਹਦੇ ਕਾਰਨ
ਲੋਕ ਲੋਕਾਂ ਦਾ ਨਜਾਇਜ਼ ਫਾਇਦਾ ਚੁੱਕਿਆ ਜਾਂਦਾ ਇਹ ਚੀਜ਼ ਨਾਲ ਮਤਲਬ।
ਹਾਂ ਬਿਲਕੁਲ। ਔਰ ਇਹਨਾਂ ਦਾ ਕਹਿਣਾ ਕਿ ਲੋਕਾਂ ਦਾ, ਆਮ ਲੋਕਾਂ ਦਾ ਨਜਾਇਜ਼ ਜਿਹੜਾ ਫਾਇਦਾ ਚੁੱਕਿਆ ਜਾਂਦਾ ਹੈ ਔਰ ਕੁਝ ਲੋਕ ਜਿਹੜੇ ਨੇ ਅਜਿਹਾ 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 ਜਿਹੜਾ ਹੈ ਉਹ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰਦੇ ਨੇ ਔਰ ਉਹਨਾਂ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਵੀ ਹੋਣੀ ਚਾਹੀਦੀ ਹੈ। ਔਰ ਸਬਜ਼ੀਆਂ ਦੇ ਰੇਟ ਜਿਹੜੇ ਪਹਿਲਾਂ ਨਾਲੋਂ ਵੱਧ ਗਏ ਨੇ, ਜਿਸ ਕਾਰਨ ਆਮ ਲੋਕਾਂ ਦਾ ਬਜਟ ਜ਼ਰੂਰ ਵਿਗੜਦਾ ਹੋਇਆ ਸਾਫ਼ ਦਿਖਾਈ ਦੇ ਰਿਹਾ। ਮਾਤਾ ਜੀ ਬਜ਼ੁਰਗ ਇੱਥੇ ਪਹੁੰਚੇ ਨੇ। ਮਾਤਾ ਜੀ, ਅੱਗੇ ਨਾਲੋਂ ਸਬਜ਼ੀਆਂ ਦੇ ਰੇਟ ਵੱਧ ਗਏ ਨੇ।
ਹਾਂ, ਆ ਮਹਿੰਗਾਈ ਬਹੁਤ ਹੋ ਗਈ, ਇੰਨੀ ਹੋਣੀ ਨਹੀਂ ਚਾਹੀਦੀ।
ਹੂੰ ਆ ਬਿਲਕੁਲ, ਉਹ ਕਿਉਂਕਿ ਜਿਹੜੇ ਹਾਲਾਤ ਇਸ ਵਕਤ ਜਿਹੜੇ ਬਣੇ ਨੇ ਭਾਰਤ ਪਾਕਿਸਤਾਨ ਦੇ ਔਰ ਉਸ ਜੰਗ ਤੋਂ ਬਾਅਦ ਜਿਹੜੇ ਦੋ ਤਿੰਨ ਦਿਨਾਂ ਤੋਂ ਫਿਰ ਜਿਹੜੇ ਰੇਟ ਵੱਧ ਗਏ ਹੋਣਗੇ ਸਬਜ਼ੀ ਦੇ।
ਹਾਂ ਹਾਂ।
ਹਾਂਜੀ, ਰੇਟ ਵੱਧ ਗਏ, ਆਮਦਨ ਹੈ ਨਹੀਂ ਹੈ ਤੇ ਪਰੇਸ਼ਾਨੀਆਂ ਬਹੁਤ ਹੈ। ਹਾਂਜੀ, ਤੇ ਫਿਰ ਵੀ ਚਲੋ ਇਹਦੇ ਕੋਲ ਆ ਜਾਈਦਾ, ਜਦੋਂ ਨਹੀਂ ਹੁੰਦੇ ਪੈਸੇ ਇਹ ਵਿਚਾਰੇ ਕੋਲ ਇੱਦਾਂ ਹੀ ਲੈ ਜਾਈਦੀ ਆ, ਬਾਅਦ 'ਚ ਦੇ ਦਈਦੇ ਜਦੋਂ।
ਆ ਬਿਲਕੁਲ, ਆ ਆਪਣਾ ਬਜਟ ਜਿਹੜਾ ਹੈ ਉਹ ਵਿਗੜਦਾ ਹੋਇਆ ਦਿਖਾਈ ਦੇ ਰਿਹਾ ਔਰ ਅਜਿਹੇ ਦੇ ਵਿੱਚ ਹਾਲਾਤ ਜਿਹੜੇ ਨੇ ਤਣਾਅਪੂਰਕ ਹੋਣ ਕਰਕੇ ਜਿਹੜਾ ਹੈ ਉਹਦੇ ਕੋਲ ਜਿਹੜਾ ਸਬਜ਼ੀਆਂ ਲੈਣ ਆਏ ਪਹੁੰਚੇ ਲੋਕ ਨੇ, ਉਹਨਾਂ ਦਾ ਕਹਿਣਾ ਹੈ। ਔਰ ਕੁਝ ਉਹ ਲੋਕ ਜਿਹੜੇ ਅਜਿਹੇ ਫਾਇਦਾ ਚੁੱਕਣਾ ਚਾਹੁੰਦੇ ਨੇ, ਅਜਿਹੀ ਸਥਿਤੀ ਦੇ ਵਿੱਚ ਵੀ ਉਹਨਾਂ ਦੇ ਖਿਲਾਫ ਜਿਹੜੀ ਹੈ ਪ੍ਰਸ਼ਾਸਨ ਨੂੰ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਜਿਹੀ ਮੰਗ ਜਿਹੜੀ ਹੈ ਇਹਨਾਂ ਵਿਕਰੇਤਾਵਾਂ ਵੱਲੋਂ ਵੀ ਔਰ ਜਿਹੜੇ ਗਾਹਕ ਨੇ ਉਹਨਾਂ ਵੱਲੋਂ ਵੀ ਕੀਤੀ ਜਾ ਰਹੀ ਹੈ, ਤਾਂ ਜੋ ਕਿ ਕਾਲਾਬਾਜ਼ਾਰੀ ਨਾ ਹੋ ਸਕੇ। ਉੱਧਰ ਪ੍ਰਸ਼ਾਸਨ ਨੇ ਵੀ ਸਖਤ ਹਦਾਇਤਾਂ ਦਿੱਤੀਆਂ ਨੇ ਔਰ ਨਾਲ ਹੀ ਅਪੀਲ ਕੀਤੀ ਹੈ ਕਿ ਲੋਕ ਅਫਵਾਹਾਂ ਦੇ ਵਿੱਚ ਨਾ ਆਉਣ, ਕਿਉਂਕਿ ਕਿਸੇ ਚੀਜ਼ ਦੀ ਜਿਹੜੀ ਹੈ ਉਹ ਸ਼ਾਰਟੇਜ ਨਹੀਂ ਹੈਗੀ ਔਰ ਲੋਕ ਜਿਹੜੇ ਨੇ ਉਹ ਸਬਰ ਤੋਂ ਕੰਮ ਲੈਣ ਔਰ ਇਹ ਕਿਸੇ ਦੀ ਅਫਵਾਹਾਂ ਦੇ ਵਿੱਚ ਨਾ ਆਣ ਕੇ ਇਸ ਕਾਲਾਬਾਜ਼ਾਰੀ ਦੇ ਸ਼ਿਕਾਰ ਨਾ ਬਣਨ ਔਰ ਆਪਣੀ ਜੇਬ ਦੀ ਲੁੱਟ ਜਿਹੜੀ ਹੈ ਉਹ ਨਾ ਕਰਵਾਉਣ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.